ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਬੜਾ ਨਿਵੇਕਲਾ ਦਿਨ ਚੜ੍ਹਿਆ ਆ, ਖੁਸ਼ੀਆਂ ਭਰਿਆ ਦਿਨ ਚੜ੍ਹਿਆ, ਭਾਗਾਂ ਭਰਿਆ ਵੀ ਅੱਜ ਜਿਹੜਾ ਸ਼ੁਭਦੀਪ ਸਿੰਘ ਸਿੱਧੂ ਵਾਪਸ ਆ ਗਿਆ ਆ, ਸ਼ੁਭ ਘੜੀ ਆਈ ਆ। ਅੱਜ ਖੁਸ਼ੀਆਂ ਦਾ ਦਿਨ ਚੜ੍ਹਿਆ ਆ ਵੀ ਸ਼ੁਭਦੀਪ ਸਿੰਘ ਸਿੱਧੂ ਵਾਪਸ ਆ ਗਿਆ ਆ ਆਪਣੇ ਛੋਟੇ ਵੀਰ ਦੇ ਰੂਪ ਦੇ ਵਿੱਚ। ਤੇ ਇਸ ਗੱਲੋਂ ਆਪਾਂ ਕਹਿ ਸਕਦੇ ਆ ਪੂਰੀ ਕਾਇਨਾਤ ਜਿਹੜੀ ਆ, ਪੂਰੀ ਕਾਇਨਾਤ ਇਸ ਗੱਲ ਦੀ ਗਵਾਹੀ ਭਰਦੀ ਆ ਕਿ ਜਿਹੜੀ ਸੱਚੇ ਦਿਲੋਂ ਅਰਦਾਸ ਕੀਤੀ ਕਦੀ ਵਿਅਰਥ ਨਹੀਂ ਜਾਂਦੀ, ਪਰਮਾਤਮਾ ਇੱਕ ਦਿਨ ਜ਼ਰੂਰ ਸੁਣਦਾ ਆ। ਠੀਕ ਹੈ, ਇਸ ਤੋਂ ਵੱਡੀ ਆਪਣੇ ਕੋਲ ਹੋਰ ਉਦਾਹਰਣ ਕੋਈ ਨਹੀਂ ਹੈਗੀ। ਅੱਜ ਬੜੀ ਜ਼ਿਆਦਾ ਖੁਸ਼ੀ ਆ। ਜਿਹੜਾ ਬੱਚਾ ਆ ਤੰਦਰੁਸਤ ਰਵੇ, ਮਾਂ ਪਿਓ ਵੀ ਤੰਦਰੁਸਤ ਰਹਿਣ, ਜਿਹੜੀਆਂ ਖੁਸ਼ੀਆਂ ਉਹਦੀਆਂ ਨਹੀਂ ਵੇਖ ਸਕੇ ਉਹ ਇਹਦੀਆਂ ਖੁਸ਼ੀਆਂ ਉਹ ਜ਼ਰੂਰ ਵੇਖਣ। ਉਹਨਾਂ ਨੂੰ ਬਹੁਤ ਵੱਡਾ ਜਿਹੜਾ ਸਹਾਰਾ ਮਿਲ ਗਿਆ ਆ, ਉਹਨਾਂ ਦੀ ਜ਼ਿੰਦਗੀ ਇੱਕਦਮ ਬਦਲ ਗਈ ਆ। ਸਾਰੇ ਹੀ ਬਹੁਤ ਪਰੇਸ਼ਾਨ ਸੀ, ਉਹਨਾਂ ਵਾਸਤੇ ਬੜੀ ਦੁਨੀਆ ਰੋਈ ਆ, ਬਹੁਤ ਜ਼ਿਆਦਾ ਵੱਡੀ ਅਣਹੋਣੀ ਹੋ ਗਈ ਸੀ। ਚਲੋ ਸਭ ਕੁਝ ਉਹਨਾਂ ਨੂੰ ਹੁਣ ਜਿਹੜਾ ਉਹਨਾਂ ਦਾ ਦੁੱਖ ਜਿਹੜਾ ਬਿਲਕੁਲ ਘਟ ਗਿਆ ਵਾ। ਇੰਨੀ ਵੱਡੀ ਸੁੰਨੀ ਹਵੇਲੀ ਸੀਗੀ ਜਿਹੜੀ ਸਾਰੇ ਵੇਖ ਵੇਖ ਕੇ ਰੋਂਦੇ ਸੀ, ਉਹਦੇ ਵਿੱਚ ਖੁਸ਼ੀਆਂ ਵਾਪਸ ਆ ਗਈਆਂ ਆ। ਹੁਣ ਕਿਲਕਾਰੀਆਂ ਗੂੰਜਣਗੀਆਂ, ਵਧਾਈਆਂ ਮਿਲਣਗੀਆਂ, ਭੰਗੜੇ ਪੈਣਗੇ, ਸਭ ਕੁਝ ਬਹੁਤ ਵਧੀਆ ਹੋਊਗਾ। ਤੇ ਠੀਕ ਹੈ ਜੀ, ਠੀਕ ਹੈ ਜੀ। ਬੱਚਾ ਭਾਗਾਂ ਵਾਲਾ ਹੋਵੇ, ਮਾਂ ਪਿਓ ਨੂੰ ਖੁਸ਼ੀ ਦੇਵੇ, ਸਾਰੀ ਦੁਨੀਆ 'ਚ ਕਿਸੇ ਦੇ ਮਾਂ ਪਿਓ ਨੂੰ ਕੋਈ ਦੁੱਖ ਨਾ ਹੋਵੇ ਤੇ ਕਿਸੇ ਦਾ ਜਿਹੜਾ ਬੱਚਾ ਆ ਉਹਨੂੰ ਕੁਛ ਨਾ ਹੋਵੇ, ਸਾਰੇ ਜਿਹੜੇ ਰਾਜੀ ਖੁਸ਼ੀ ਰਹਿਣ ਆਪਣੇ ਘਰੇ। ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਫਿਰ ਤੋਂ ਬਹੁਤ ਬਹੁਤ ਵਧਾਈਆਂ। ਅੱਜ ਮਠਿਆਈਆਂ ਖਾਓ, ਭੰਗੜੇ ਪਾਓ।